ਵਿਚਾਲੇ ਕਈ ਰਾਊਂਡ ਫਾਇਰਿੰਗ ਕੀਤੀ ਗਈ ਹੈ। ਪੁਲਿਸ ਦੇ ਨੇ ਵੀ ਜਵਾਬੀ ਫਾਇਰਿੰਗ ਕੀਤੀ ਤੇ ਬਦਮਾਸ਼ ਜ਼ਖਮੀ ਹੋਇਆ। ਜ਼ਖਮੀ ਬਦਮਾਸ਼ ਜਗਜੀਤ ਸਿੰਘ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਬਦਮਾਸ਼ ਜਗਜੀਤ ਦਾ ਭੱਲਾ ਲੱਲਾ ਮੌਕੇ ਤੋਂ ਫਰਾਰ ਹੋ ਗਿਆ। ਦੱਸ ਦਈਏ ਕਿ ਇਸ ਦੇ ਕੋਲੋਂ 32 ਬੋਰ ਦਾ ਪਿਸਤੌਲ ਤੇ 4 ਰੌਂਦ ਬਰਾਮਦ ਕੀਤੇ ਗਏ ਨੇ। ਮੁਠਭੇੜ 'ਚ ਇੱਕ ਪੁਲਿਸ ਮੁਲਾਜ਼ਮ ਵੀ ਗੰਭੀਰ ਜ਼ਖਮੀ ਹੋਇਆ ਹੈ। ਤਰਨਤਾਰਨ ਦੇ ਮੁਰਦਾਪੁਰਾ ਬਸਤੀ ਨੇੜੇ ਆ ਪੂਰਾ ਮੁਠਭੇੜ ਹੋਈ ਹੈ। ਮੇਰੇ ਨਾਲ ਮੇਰੇ ਸਹਿਯੋਗੀ ਸਿਧਾਰਥ ਫੋਨ ਲਾਈਨ ਤੇ ਜੁੜੇ ਨੇ। ਸਿਧਾਰਥ, ਜਾਣਨਾ ਚਾਹਾਂਗੇ ਕੀ ਕੁਝ ਪੁਲਿਸ ਕੋਲ ਇਨਪੁਟ ਸੀ?
ਬਿਲਕੁਲ ਜੇ ਗੱਲ ਕੀਤੀ ਜਾਵੇ ਤਾਂ 24 ਘੰਟਿਆਂ ਦੇ ਵਿੱਚ ਜਿਹੜੀ ਹੈ ਦੂਸਰੀ ਵਾਰ ਜਿਹੜੀ ਹੈ ਮੁੱਠਭੇੜ ਦਾ ਮਾਮਲਾ ਸਾਹਮਣੇ ਆਇਆ ਹੈ। ਦੱਸਦੀ ਕਿ ਤਰਨਤਾਰਨ ਪੁਲਿਸ ਨੂੰ ਇੱਕ ਜਿਹੜੇ ਦੋ ਬਦਮਾਸ਼ ਹੀ ਜਿਹੜੇ ਲੋਕਲ ਲੈਵਲ ਤੇ ਬਦਮਾਸ਼ੀ ਕਰਦੇ ਸੀ, ਉਹਨਾਂ ਨੂੰ ਜਿਹੜੀ ਸੀ ਪੁਲਿਸ ਨੂੰ ਉਹਨਾਂ ਦੀ ਭਾਲ ਸੀ ਔਰ ਲਗਾਤਾਰ ਉਹਨਾਂ ਦਾ ਪਿੱਛਾ ਜਿਹੜਾ ਸੀ ਉਹ ਕੀਤਾ ਜਾ ਰਿਹਾ ਸੀ। ਇਸੇ ਤਰੀਕੇ ਨਾਲ ਜਦ ਇਨਫੋਰਮੇਸ਼ਨ ਮਿਲਦੀ ਹੈ ਕਿ ਇਹ ਬਦਮਾਸ਼ ਜਿਹੜੇ ਨੇ ਇਸ ਮੁਰਾਦਪੁਰ ਏਰੀਏ ਦੇ ਆਸ-ਪਾਸ ਜਿਹੜੇ ਨੇ ਘੁੰਮ ਰਹੇ ਨੇ, ਜਦੋਂ ਉਹਨਾਂ ਦਾ ਪਿੱਛਾ ਕੀਤਾ ਜਾਂਦਾ ਤਾਂ ਪੁਲਿਸ ਉਹਨਾਂ ਦਾ ਕਰਦੀ ਹੈ ਤਾਂ ਲੇਕਿਨ ਉਹਨਾਂ ਵੱਲੋਂ ਜਿਹੜਾ ਹੈ ਉਹ ਪੁਲਿਸ ਦੇ ਉੱਪਰ ਜਿਹੜੀ ਹੈ ਫਾਇਰਿੰਗ ਕਰਨੀ ਸ਼ੁਰੂ ਕਰ ਦਿੱਤੀ ਜਾਂਦੀ ਹੈ, ਜਿਸ ਦੇ ਬਾਅਦ ਪੁਲਿਸ ਨੇ ਵੀ ਜਵਾਬੀ ਕਾਰਵਾਈ ਕੀਤੀ। ਦੱਸਦੀ ਕਿ ਇਸ ਫਾਇਰਿੰਗ ਦੌਰਾਨ ਜਿਹੜੇ ASI Baldev Singh ਨੇ ਉਹਨਾਂ ਦੇ ਹੱਥ ਦੇ ਵਿੱਚ ਜਿਹੜੀ ਹੈ ਗੋਲੀ ਵੱਜ ਜਾਂਦੀ ਹੈ, ਲੇਕਿਨ ਉਹਨਾਂ ਇੱਕ ਜਿਹੜੇ ਦੋ ਬਦਮਾਸ਼ ਫਰਾਰ ਹੋ ਜਾਂਦੇ ਨੇ, ਲੇਕਿਨ ਇੱਕ ਬਦਮਾਸ਼ ਦਾ ਸਾਥੀ ਜਿਹੜਾ ਹੈ ਉਹ ਕਾਬੂ ਆ ਜਾਂਦਾ, ਜਿਸ ਨੂੰ ਪੁਲਿਸ ਕਾਬੂ ਕਰ ਲੈਂਦੀ ਹੈ। ਉਸ ਦੇ ਜਿਹੜੀ ਹੈ ਲੱਤ ਦੇ ਵਿੱਚ ਜਿਹੜੀ ਹੈ ਗੋਲੀ ਵੱਜਦੀ ਹੈ। ਫਿਲਹਾਲ ਪੁਲਿਸ ਵੱਲੋਂ ਜਿਹੜੀ ਹੈ ਜਾਂਚ ਜਾਰੀ ਹੈ। ਦੱਸਦੀ ਹੈ ਕਿ ਤਰਨਤਾਰਨ ਰਾਤ ਜਿਹੜੇ ਨੇ DSP D Rajinder ਜੀ ਔਰ SSP IPS Abhimanyu Rana ਜੀ ਦੇ ਨਿਰਦੇਸ਼ਾਂ ਤਹਿਤ ਜਿਹੜੀਆਂ ਟੀਮਾਂ ਗਠਿਤ, ਜਿਹੜੀਆਂ ਅਲੱਗ-ਅਲੱਗ ਟੀਮਾਂ ਗਠਿਤ ਕੀਤੀਆਂ ਗਈਆਂ ਨੇ, ਉਹਨਾਂ ਵੱਲੋਂ ਇਹ ਕਾਰਵਾਈ ਕੀਤੀ ਗਈ ਹੈ। ਦੱਸਦੀ ਕਿ ਥਾਣਾ ਸਿਟੀ ਦਾ ਸਾਰਾ ਮਾਮਲਾ ਸੀ, ਜਿਸ ਤੋਂ ਬਾਅਦ ਪੁਲਿਸ ਨੇ ਕਾਰਵਾਈ ਕਰਦਿਆਂ ਜਿਹੜਾ ਬਦਮਾਸ਼ ਨੂੰ ਜਿਹੜਾ ਕਾਬੂ ਕਰਦਾ ਔਰ ਦੱਸਦੀ ਕਿ ASI Baldev Singh ਹੁਣਾਂ ਨੂੰ ਜਿਹੜਾ ਅੰਮ੍ਰਿਤਸਰ ਦੇ ਨਿੱਜੀ ਹਸਪਤਾਲ ਵਿਖੇ ਭਰਤੀ ਕਰਵਾਇਆ ਗਿਆ। ਜੀ।
ਜੀ ਚਲੋ, ਬਹੁਤ ਬਹੁਤ ਸ਼ੁਕਰੀਆ ਸਿਧਾਰਥ ਸਾਨੂੰ ਤਮਾਮ ਜਾਣਕਾਰੀ ਦੇਣ ਲਈ। ਤੇ ਜਿਸ ਸਭ ਦੇ ਚਲਦੇ ਤਰਨਤਾਰਨ ਚ ਪੂਰਾ encounter ਹੋਇਆ, ਪੁਲਿਸ ਨੂੰ ਖੂਫੀਆ ਇਨਪੁਟ ਸੀ, ਜਿਸ ਸਭ ਦੇ ਚਲਦੇ ਪੂਰੀ ਕਾਰਵਾਈ ਕੀਤੀ ਗਈ। ਹਾਲਾਂਕਿ ਇੱਕ ASI ਗੰਭੀਰ ਰੂਪ ਚ ਜ਼ਖਮੀ ਦੱਸੇ ਜਾ ਰਹੇ ਨੇ, ਜੋ ਕਿ ਜੇਰੇ ਇਲਾਜ ਨੇ, ਹਸਪਤਾਲ ਚ ਭਰਤੀ ਨੇ। ਗ੍ਰਿਫਤਾਰ ਜੋ ਬਦਮਾਸ਼ ਕੀਤੇ ਗਏ ਨੇ, ਉਹਨਾਂ ਦੇ ਕੋਲੋਂ 32 ਬੋਰ ਦਾ ਪਿਸਤੌਲ ਤੇ 4 ਰੌਂਦ ਬਰਾਮਦ ਕੀਤੇ ਗਏ ਨੇ।
ਫਿਰ ਤੋਂ ਜਿਹੜਾ encounter ਮੁਕਾਬਲਾ ਹੋਇਆ, ਦੱਸ ਦਈਏ ਕਿ tarn taran police ਅਤੇ ਬਦਮਾਸ਼ਾਂ ਵਿਚਾਲੇ ਜਿਹੜੀਆਂ ਨੇ ਗੋਲੀਆਂ ਚੱਲੀਆਂ ਨੇ। ਮਾਮਲਾ ਦੱਸ ਦਈਏ ਕਿ ਪੁਲਿਸ ਨੂੰ ਇੱਕ ਜਿਹੜਾ ਬਦਮਾਸ਼ ਦੀ ਭਾਲ ਸੀ, ਜਿਸ ਦਾ ਪਿੱਛਾ ਕਰਨ ਦੇ ਲਈ ਪੁਲਿਸ ਜਾਂਦੀ ਹੈ ਤਾਂ ਉੱਥੇ ਜਿਹੜੀ ਆ ਫਾਇਰਿੰਗ ਸ਼ੁਰੂ ਹੋ ਜਾਂਦੀ ਹੈ, ਜਿਸ ਦੇ ਵਿੱਚ ਇੱਕ ਪੁਲਿਸ ਮੁਲਾਜ਼ਮ ਵੀ ਜਿਹੜਾ ਬੁਰੀ ਤਰ੍ਹਾਂ ਨਾਲ ਜ਼ਖਮੀ ਹੁੰਦਾ ਹੈ, ਜਿਸ ਨੂੰ ਹਸਪਤਾਲ ਵਿਖੇ ਭਰਤੀ ਕਰਵਾਇਆ ਗਿਆ ਅਤੇ ਇੱਕ ਬਦਮਾਸ਼ ਵੀ ਜ਼ਖਮੀ ਹੋਇਆ। ਪੂਰੀ ਟੀਮ ਦੀ ਤਸਵੀਰ ਤੁਹਾਨੂੰ ਦਿਖਾ ਦਿੰਦੇ ਆ। CI ਦੀ ਟੀਮ ਅਤੇ DSP D ਜਿਹੜੇ ਨੇ ਰਜਿੰਦਰ ਜੀ, ਉਹ ਵੀ ਮੌਕੇ ਤੇ ਪਹੁੰਚੇ ਨੇ, ਸਾਰੀ ਗੱਲਬਾਤ ਵੀ ਕਰ ਰਹੇ ਨੇ। ਸਰ, ਸਾਰਾ ਕੀ ਮਾਮਲਾ ਹੋਇਆ ਸੀ ਔਰ ਕਿਸ ਤਰੀਕੇ ਦੀ ਇਨਫੋਰਮੇਸ਼ਨ ਸੀ?
ਕਰੀਬ ਇੱਕ ਸਾਲ ਪਹਿਲਾਂ ਸਿਟੀ ਤਰਨਤਾਰਨ 'ਚ ਇੱਕ ਮਰਡਰ ਹੋਇਆ ਸੀ। ਉਹਦੇ ਵਿੱਚ ਇੱਕ ਮੁਜਰਮ ਵਾਂਟਡ ਸੀ ਸਾਨੂੰ ਲੱਲਾ, ਲੱਲਾ ਸਾਨੂੰ ਮੰਗਲ ਸਿੰਘ ਮੁਰਾਦਪੁਰ ਦਾ, ਔਰ ਕਾਫੀ ਸਮੇਂ ਤੋਂ ਆਪਾਂ ਉਹਦੇ ਪਿੱਛੇ ਪਏ ਹੋਏ ਸੀ। ਅੱਜ SHO ਸਾਹਿਬ ਸਿਟੀ ਨੂੰ ਇਨਫੋਰਮੇਸ਼ਨ ਮਿਲੀ ਕਿ ਉਹ ਮੁਰਾਦਪੁਰ ਦੇ ਏਰੀਏ ਵਿੱਚ ਘੁੰਮ ਰਿਹਾ।
ਜਦੋਂ ਟੀਮ ਉੱਥੇ ਪਹੁੰਚੀ ਹੈ, ਘੇਰਾ ਪਾਇਆ, ਜਦੋਂ ਉਹ ਦਿਖਾਈ ਦਿੱਤਾ ਤਾਂ ਉਹਨੂੰ ਆਵਾਜ਼ ਮਾਰੀ ਹੈ, ਉਸਨੇ ਪੁਲਿਸ ਤੇ ਫਾਇਰਿੰਗ ਸ਼ੁਰੂ ਕਰਤੀ ਹੈ। ਉਸ ਫਾਇਰਿੰਗ ਦੇ ਵਿੱਚ ਸਾਡੇ ਏਐਸਆਈ ਬਲਦੇਵ ਹੈ, ਉਹਦੇ ਹੱਥ ਤੇ ਗੋਲੀ ਲੱਗੀ ਹੈ। ਜਦੋਂ ਪੁਲਿਸ ਨੇ ਫਿਰ ਉਹਨਾਂ ਦਾ ਪਿੱਛਾ ਕੀਤਾ, ਲੱਲਾ ਤੇ ਮੌਕਾ ਪਾ ਕੇ ਨਿਕਲ ਗਿਆ। ਉਹਦਾ ਭਰਾ ਵੀ ਜਿਹੜਾ ਉਹਦੇ ਨਾਲ ਸੀ, ਉਹਦੇ ਕੋਲ ਵੀ ਪਿਸਟਲ ਸੀ, ਉਹ ਵੀ ਪੁਲਿਸ ਤੇ ਫਾਇਰਿੰਗ ਕਰ ਰਿਹਾ ਸੀ, ਉਹਦੇ ਵੀ ਗੋਲੀਆਂ ਲੱਗੀਆਂ, ਉਹਨੂੰ ਕਾਬੂ ਕਰ ਲਿਆ। ਉਹਦੇ ਕੋਲੋਂ ਇੱਕ 32 ਬੋਰ ਦਾ ਪਿਸਟਲ ਮਿਲਿਆ, 4 ਰਾਉਂਡ ਮਿਲੇ ਜੀ। ਤੇ ਬਾਕੀ ਜਿਹੜਾ ਮੁਜਰਮ ਹੈ ਲੱਲਾ, ਉਹਦੇ ਆਪਾਂ ਅਭੀ ਸਰਚ ਕਰ ਰਹੇ ਹਾਂ। ਕਾਫੀ ਟੀਮਾਂ ਅਸੀਂ ਉਸ ਕੰਮ ਚਲਾਈਆਂ ਸੀ।
ਸਰ, ਪੁਲਿਸ ਨੂੰ ਇਨਫੋਰਮੇਸ਼ਨ ਕਿਸ ਤਰੀਕੇ ਦੀ ਸੀ ਔਰ ਕਿਸ ਤਰੀਕੇ ਦਾ ਆਪਾਂ ਕਹਿ ਸਕਦੇ ਕਿ ਬਦਮਾਸ਼ ਸੀ ਔਰ ਕਿਹੜੀਆਂ-ਕਿਹੜੀਆਂ ਵਾਰਦਾਤਾਂ ਆਪਾਂ ਕਹਿ ਸਕਦੇ ਜਿਹੜੀਆਂ ਮੇਨ ਉਹਨੇ ਕੀਤੀਆਂ ਨੇ?
ਸੋ ਇਹ ਬੇਸਿਕਲੀ ਇਹ ਜੱਜਾ ਤੇ ਲੱਲਾ ਗੈਂਗ ਦਾ ਇੱਕ ਮੈਂਬਰ ਹੈ। ਉਹਦੇ ਵਿੱਚ ਜੱਜਾ ਜਿਹੜਾ ਆਲਰੇਡੀ ਜੇਲ੍ਹ 'ਚ ਹੈ ਔਰ ਇਹ ਲੋਕਲ ਲੈਵਲ ਤੇ ਕਾਫੀ ਜਿਹੜੀਆਂ ਛੋਟੀਆਂ-ਮੋਟੀਆਂ ਵਾਰਦਾਤਾਂ ਕਰ ਰਹੇ ਸੀ ਔਰ ਬਦਮਾਸ਼ੀ ਫੈਲਾ ਰਹੇ ਸੀ, ਕਿਉਂਕਿ ਸਾਰੇ ਇੱਕ ਨੂੰ ਧਮਕੀ ਦੇ ਦਿੰਦੇ ਸੀ, ਬਦਮਾਸ਼ ਟਾਈਪ ਬਣ ਗਏ ਸੀ। ਸੋ ਇਸ ਕਰਕੇ ਇਹਨਾਂ ਦੇ ਪਿੱਛੇ ਆਪਾਂ ਪਏ ਹੋਏ ਸੀ ਤੇ ਉਹ ਅੱਜ ਇਹ ਘਟਨਾ ਹੋਈ ਹੈ। ਇਹ ਮੁਲਾਜ਼ਮ ਸਾਡੇ ਦੇ ਵੀ ਹੱਥ ਤੇ ਗੋਲੀ ਲੱਗੀ ਹੈ, ਉਹਨੂੰ ਅਮਨਦੀਪ ਹਸਪੀਟਲ ਲੈ ਕੇ ਜਾ ਰਹੇ ਹਾਂ। ਬਾਕੀ ਇਹਦੀ ਲੱਲੇ ਦੀ ਸਰਚ ਜਾਰੀ ਹੈ।
ਸਰ, ਕੋਈ ਹੋਰ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਕੁਝ ਨਿਕਲ ਕੇ ਸਾਹਮਣੇ ਆਇਆ ਫਸਟ ਇਨਵੈਸਟੀਗੇਸ਼ਨ 'ਚ?
ਦੇਖੋ, ਜਿਹੜੀ ਇਹਦੀ ਬੈਕਗ੍ਰਾਉਂਡ ਹੈ, ਇਹਦੇ ਖਿਲਾਫ ਆਲਰੇਡੀ 3-4 ਪਰਚੇ ਜਿਹੜੇ ਇਸ ਤਰ੍ਹਾਂ ਦੇ ਕ੍ਰਿਮੀਨਲ ਪਰਚੇ ਦਰਜ ਹੈ ਔਰ ਇਹਦਾ ਜਿਹੜਾ ਭਰਾ ਜ਼ਖਮੀ ਹੈ ਜੱਗਾ, ਉਹਦੇ ਖਿਲਾਫ ਵੀ ਇੱਕ ਪਰਚਾ ਪਹਿਲਾਂ ਵੀ ਦਰਜ ਹੈ ਤੇ ਅੱਜ ਵੀ ਇਸੇ ਟੀਮ ਦੇ ਨਾਲ ਸਨ, ਜਿਹੜਾ ਇਹ ਮੁਕਾਬਲੇ ਵਿੱਚ ਇਹਦੇ ਵੀ ਗੋਲੀਆਂ ਲੱਗੀਆਂ ਤੇ ਇਹ ਐਡਮਿਟ ਹੈ ਸਿਵਲ ਹਸਪਤਾਲ ਤਰਨਤਾਰਨ।
ਕੰਡੀਸ਼ਨ ਦੀ ਗੱਲ ਕਰ ਲਈਏ, ਏਐਸਆਈ ਬਲਦੇਵ ਸਿੰਘ ਦੀ ਕੰਡੀਸ਼ਨ ਸਰ ਕਿਸ ਤਰੀਕੇ ਦੀ ਔਰ ਕਿਹੜੇ ਹਸਪਤਾਲ ਨੂੰ ਸ਼ਿਫਟ ਕੀਤਾ ਜਾ ਰਿਹਾ ਉਹਨਾਂ ਨੂੰ?
ਦੇਖੋ, ਉਹਦੇ ਸੱਜੇ ਹੱਥ ਤੇ ਗੋਲੀ ਲੱਗੀ ਹੈ ਔਰ ਗੋਲੀ ਜਿਹੜੀ ਆ ਉਹ ਉਹਦੇ ਹੱਥ ਵਿੱਚ ਫਸੀ ਹੋਈ ਹੈ। ਸੋ ਆਪਾਂ ਇਹਨੂੰ ਅਮਨਦੀਪ ਹਸਪੀਟਲ ਲੈ ਕੇ ਜਾ ਰਹੇ ਹਾਂ ਤਾਂ ਕਿ ਇਹਦੀ ਟ੍ਰੀਟਮੈਂਟ ਵਧੀਆ ਤਰੀਕੇ ਨਾਲ ਹੋ ਸਕੇ ਔਰ ਉਹ ਗੋਲੀ ਨਿਕਲ ਜੇ ਤੇ ਇਹਦਾ ਹੱਥ ਬਚ।
ਸਰ, ਮੰਨ ਸਕਦੇ ਹਾਂ ਕਿ 24 ਘੰਟਿਆਂ 'ਚ ਦੂਸਰਾ ਪੁਲਿਸ encounter ਜਿਹੜਾ ਤਰਨਤਾਰਨ ਪੁਲਿਸ ਵੱਲੋਂ ਕੀਤਾ ਗਿਆ?
ਯੈਸ, ਇਹ ਅੱਜ 24 ਘੰਟੇ ਦੇ ਵਿੱਚ ਦੂਜਾ ਹੈ ਤੇ ਬਦਮਾਸ਼ਾਂ ਨੂੰ ਇਹ ਮੈਸੇਜ ਹੈ ਕਿ ਛੱਡਿਆ ਨਹੀਂ ਜਾਏਗਾ।
ਬਿਲਕੁਲ, ਇਹ ਟੀਮ ਜਿਹੜੀ ਤੁਹਾਨੂੰ ਦਿਖਾ ਦਿੰਦੇ ਕਿ ਸੀਆਈਏ ਦੀ ਇਹ ਟੀਮ ਜਿਹੜੀ ਹੈ, ਉਸ ਦੇ ਨਾਲ ਡੀਐਸਪੀ ਡੀ ਜਿਹੜੇ ਨੇ ਮੌਕੇ ਤੇ ਪਹੁੰਚੇ ਨੇ ਔਰ ਹਸਪਤਾਲ ਦੇ ਵਿੱਚ ਜਿਹੜੇ ਆਪਣੇ ਏਐਸਆਈ ਬਲਦੇਵ ਸਿੰਘ ਹੁਣੀ ਐਡਮਿਟ ਨੇ, ਉਹਨਾਂ ਦਾ ਜਿਹੜਾ ਹਾਲ ਚਾਲ ਵੀ ਜਾਣਦੇ ਆ। ਇਸੇ ਤਰੀਕੇ ਨਾਲ ਜਿਹੜਾ ਇੱਕ ਬਦਮਾਸ਼ ਹੈ, ਉਸ ਦੇ ਵੀ ਜਿਹੜੀ ਹੈ ਗੋਲੀ ਵੱਜੀ ਹੈ ਅਤੇ ਦੂਸਰਿਆਂ ਦੀ ਜਿਹੜੀ ਭਾਲ ਜਾਰੀ ਹੈ ਔਰ ਉਹਨਾਂ ਦਾ ਸਖਤ ਐਕਸ਼ਨ ਕਹਿਣਾ ਹੈ ਕਿ ਬਦਮਾਸ਼ ਹੋਵੇ, ਗੈਂਗਸਟਰ ਹੋਵੇ, ਕਿਸੇ ਨੂੰ ਵੀ ਜਿਹੜਾ ਹੈ ਬਖਸ਼ਿਆ ਨਹੀਂ ਜਾਵੇਗਾ।